ਹੋਇਆ ਠੱਠੀਆਂ ਮਹੰਤਾਂ ਨੈਸ਼ਨਲ ਹਾਈਵੇ ਰੋਡ ਤੇ, ਤੇ ਨਿਊ ਦੀ ਬੱਸ ਦਾ ਹੋਇਆ ਵਾ ਆਪਣਾ ਟਰੱਕ 'ਚ, ਟਰੱਕ ਨਾਲ ਕਹਿੰਦੇ ਓਵਰਟੇਕ ਕਰਨ ਲੱਗਿਆ ਟੱਕਰ ਹੋਈ ਆ। ਤੇ ਉਹ 'ਚ 15 ਤੋਂ 20 ਪੇਸ਼ੈਂਟ ਆ, ਜਿਹੜੇ ਕੁਛ ਸਰਹਾਲੀ ਚਲ ਗਏ ਆ, ਕੁਛ ਸਿਵਲ ਤਰਨਤਾਰਨ ਲੈ ਆਂਦੇ ਆ।
ਨਾ ਭਾਜੀ ਤੁਹਾਡਾ?
ਜਸਵਿੰਦਰ।
ਕਿੱਥੋਂ ਆ ਰਹੇ ਸੀ?
ਅੰਮ੍ਰਿਤਸਰੋਂ ਆਉਂਦੇ।
ਕਿੱਥੇ ਜਾ ਰਹੇ ਸੀ?
ਬਰਿੰਡੇ ਜਾਂਦੇ।
ਤੇ ਕੀ ਗੱਲ ਵਾਪਰੀ ਹੈ?
ਪਤਾ ਨਹੀਂ ਲੱਗਾ ਯਾਰ, ਕੋਈ ਟਰਾਲਾ ਟਰੂਲਾ ਖਲੋਤਾ ਹੈ ਵਿਚਕਾਰ ਸੜਕ ਤੇ।
ਅੱਛਾ, ਤੇ ਲੱਗਦਾ ਨਹੀਂ ਕਿ ਧੁੰਦ ਇੰਨੀ ਜ਼ਿਆਦਾ ਸੀ ਕਿ ਕੋਈ ਕਹਿ ਰਹੇ ਬੱਸ ਦੀ ਬੜੀ ਸਪੀਡ ਸੀ?
ਬੱਸ ਦੀ ਤਾਂ ਕੋਈ ਏਡੀ ਸਪੀਡ ਨਹੀਂ।
ਤੇ ਤੁਹਾਡਾ ਡਰਾਈਵਰ?
ਡਰਾਈਵਰ ਤਾਂ ਉੱਥੇ ਠੀਕ ਹੈ, ਡਰਾਈਵਰ ਤਾਂ ਸ਼ਾਇਦ।
ਜ਼ਖਮੀ ਕਿੰਨੇ ਹੋਏ, ਲੱਗਣ ਦਾ ਕੁਝ ਪਤਾ ਮਾੜਾ ਭਰਾ?
ਪਤਾ ਨਹੀਂ ਕੋਈ।